ਹਾਂਜੀ ਸੇਖੋਂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਸੇਖੋਂ ਸਾਹਿਬ, ਪਿਛਲੇ 24 ਘੰਟਿਆਂ 'ਚ ਤਿੰਨ ਵੱਡੀਆਂ ਘਟਨਾ ਘਟੀਆਂ ਨੇ। ਇੱਕ ਤੇ ਸਭ ਤੋਂ ਮੰਦਭਾਗੀ ਘਟਨਾ ਤੁਹਾਡੇ ਸੰਗਰੂਰ, ਜਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਪਿੰਡ ਗੁਜਰਾਂਵਾਲੇ 'ਚ 15 ਮੌਤਾਂ ਹੋ ਗਈਆਂ। ਇਸੇ ਤਰ੍ਹਾਂ ਦੀ ਮੌਤਾਂ ਇੱਕ ਵਾਰ ਤਰਨਤਾਰਨ ਵਿੱਚ ਹੋਈਆਂ ਸਨ ਪਿਛਲੀਆਂ ਸਰਕਾਰਾਂ ਵੇਲੇ, ਤੇ ਉਦੋਂ ਭਗਵੰਤ ਮਾਨ ਦਾ ਬਿਆਨ ਇਹ ਸੀ ਕਿ ਉਹਨਾਂ ਲੀਡਰਾਂ ਤੇ ਜਿਹੜੇ ਲੋਕ ਸ਼ਰਾਬ ਵੇਚਦੇ ਨੇ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ ਵਾ। ਤੇ ਦੂਸਰਾ, ਭਗਵੰਤ ਮਾਨ ਸਾਹਿਬ ਇੱਥੇ ਬੰਦਿਆਂ ਦੀ ਮੌਤਾਂ ਹੋ ਰਹੀਆਂ ਨੇ ਤੇ ਭਗਵੰਤ ਮਾਨ ਸਾਹਿਬ ਗੱਡੀ 'ਚ ਬੈਠ ਕੇ ਇੱਕ ਗਾਣਾ ਗਾ ਰਹੇ ਨੇ ਬਾਬੂ ਮਾਨ ਜੀ ਦਾ, ਹੈ ਨਾ?
ਜੀ।
ਤੇ ਤੀਸਰੀ ਘਟਨਾ, ਕੇਜਰੀਵਾਲ ਨੂੰ ਜਿਹੜਾ ਇਹਨਾਂ ਦਾ ਸੁਪਰੀਮੋ ED ਨੇ ਕੱਲ੍ਹ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ 10 ਦਿਨਾਂ ਦਾ ਰਿਮਾਂਡ ਮੰਗ ਲਿਆ। ਹੁਣ ਇਹ ਸਾਰਾ ਮਸਲਾ ਐਕਸਾਈਜ਼ ਦੇ ਨਾਲ ਜੁੜਦਾ ਹੈ, ਕਿਉਂਕਿ ਕੇਜਰੀਵਾਲ ਸਾਹਿਬ ਵੀ ਸ਼ਰਾਬ ਘੁਟਾਲੇ ਦੇ ਵਿੱਚ ਫੜਿਆ ਗਿਆ, ਇੱਥੇ ਸ਼ਰਾਬ ਦੇ ਨਾਲ ਮੌਤਾਂ ਵੀ ਹੋਈਆਂ।
ਜੀ ਜੀ।
ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦਾ ਗਾਣਾ ਗਾਣਾ, ਫਿਰ ਮੰਤਰੀ ਜਿਨ੍ਹਾਂ ਬੰਦਿਆਂ ਨੇ ਹੁਣ ਤੱਕ ਕੀਤੀ ਆ ਉਹਨਾਂ ਬੰਦਿਆਂ ਨੂੰ ਹੁਣ ਤੱਕ ਚੱਕ ਕੇ ਅੰਦਰ ਕਿਉਂ ਨਹੀਂ ਸੁੱਟਿਆ ਗਿਆ, ਔਰ ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਨੇ?
ਤੁਸੀਂ ਸਵਾਲ ਬੜਾ ਲੰਬਾ ਕਰ ਲਿਆ, ਜਵਾਬ ਤਾਂ ਮੈਂ ਇੱਕ ਵਾਰੀ ਜੀ ਤੁਹਾਨੂੰ ਸਾਰੇ ਦੇ ਦਿੰਦਾ। ਗੱਲ ਤਾਂ ਪਹਿਲਾਂ ਜੇ ਮੌਤਾਂ ਦੀ ਕਰ ਲਈਏ ਤਾਂ ਬਿਲਕੁਲ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਉਹ ਗਰੀਬ ਲੋਕ ਜਿਹੜੇ ਹੈਗੇ, ਕਿਰਤੀ ਮਜ਼ਦੂਰ ਲੋਕ ਨੇ ਜਿਨ੍ਹਾਂ ਦੀ ਮੌਤ ਹੋਈ, ਕਿਉਂਕਿ ਦੇਸੀ ਸ਼ਰਾਬ ਤਾਂ ਆਮ ਸਧਾਰਨ ਗਰੀਬ ਬੰਦਾ ਲੈ ਕੇ ਪੀਂਦਾ ਤੇ ਉਹਦੇ 'ਚ ਵੀ ਜ਼ਹਿਰ ਪੈ ਜੇ ਤਾਂ ਫਿਰ ਹਾਲਾਤ ਕੀ ਹੈਗੇ ਆ, ਕਿੰਨੇ ਘਰਾਂ ਦੇ ਜਿਹੜੇ ਹੈਗੇ ਚਿਰਾਗ ਬੁਝ ਗਏ ਆ, ਬੱਚੇ ਅਨਾਥ ਹੋ ਗਏ ਆ, ਜਨਾਨੀਆਂ ਵਿਧਵਾ ਹੋ ਗਈਆਂ, ਠੀਕ ਹੈ, ਤਾਂ ਬਹੁਤ ਇੱਕ ਮੰਦਭਾਗੀ ਘਟਨਾ।
ਜੀ। ਜੀ।
ਪਰ ਇਹਨਾਂ ਨੂੰ ਤਾਂ ਮਤਲਬ ਜਿਹੜੇ ਕੇਜਰੀਵਾਲ ਦਾ ਤੁਸੀਂ ਦੀ ਗੱਲ ਵਿੱਚ ਹੀ ਆ ਜਾਊਗੀ, ਜਿਹੜਾ ਉਹ ਇੱਕ ਕੱਟੜ ਇਮਾਨਦਾਰੀ ਦਾ ਜਿਹੜਾ ਪਰਦਾ ਲੱਥਾ। ਮੈਂ ਕਦੇ ਵੀ ਸੈਂਟਰ ਸਰਕਾਰ ਬਾਰੇ ਕਦੇ ਕੋਈ ਵਿਚਾਰ ਮੇਰੇ ਕੋਲ ਬਹੁਤੇ ਉਹ ਨਹੀਂ ਹੁੰਦੇ, ਪਰ ਮੈਂ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਵੀ ਆਹ ਗੰਦ ਜਿਹੜਾ ਲਾਇਆ ਮਗਰੋਂ, ਇਹ ਪੰਜਾਬ ਨੂੰ ਲੁੱਟੀ ਤੁਰਿਆ ਜਾ ਰਿਹਾ ਸੀਗਾ ਦੋਵਾਂ ਹੱਥਾਂ ਨਾਲ।
ਜੀ ਜੀ।
ਤੇ ਕੀ ਪਤਾ ਗਾਣੇ ਗਾਉਣ ਵਾਲਾ ਤੁਹਾਡਾ ਸੀਐਮ ਜਿਹੜਾ, ਇਹਨੂੰ ਮਾੜੀ ਮੋਟੀ ਅਕਲ ਆ ਜਾਏ ਜਾਂ ਇਹਦੀਆਂ ਬਾਹਾਂ ਜਿਹੜੀਆਂ ਬੰਨੀਆਂ ਪਿੱਛੇ ਉਹ ਖੁੱਲ ਜਾਣ ਮਾੜੀਆਂ ਮੋਟੀਆਂ।
ਹੂੰ।
ਆਪਾਂ ਤਾਂ ਇਹਨੂੰ ਚੰਗੇ ਪੱਖ ਵਜੋਂ ਵੇਖੀਏ ਨਾ, ਜੋ ਇਹ ਕਰਤੂਤਾਂ ਕਰਦੇ ਆ ਉਹਨਾਂ ਦੇ ਤਾਂ ਬੋਲਦੇ ਹੀ ਰਹਿੰਦੇ।
ਜੀ ਜੀ। ਹੂੰ।
ਅੱਜ ਇਹਨਾਂ ਨੂੰ ਸਲਾਹ ਵੀ ਦੇ ਦਈਏ ਤੁਹਾਡੀ ਗੱਲਬਾਤ ਦੇ ਦੌਰਾਨ ਜਿਹੜੀ ਮੈਂ ਕਹਿਣਾ ਚਾਹੁੰਦਾ ਵੀ ਹੁਣ ਤਾਂ ਜਿਹੜੀਆਂ ਹੈਗੀਆਂ ਬਾਹਾਂ ਜਿਹੜੀਆਂ ਖੁੱਲ ਗਈਆਂ ਸ਼ਾਇਦ ਮਾੜੀਆਂ ਮੋਟੀਆਂ, ਤੇ ਜੇ ਗੁਲਾਮੀ ਥੋੜ੍ਹੀ ਆਤਮਾ ਨੂੰ ਪਈ ਹੋਵੇ ਤੇ ਫਿਰ ਤਾਂ ਵਿਹਲੀ ਕੋਈ ਨਹੀਂ।
ਜੀ।
ਕਿਵੇਂ ਭੱਜੇ ਆ ਸਾਰੇ ਮੰਤਰੀ ਉੱਥੇ, ਕਿਵੇਂ ਆਪ ਗਿਆ ਹੈ, ਕਿਵੇਂ ਇਹਨਾਂ ਦਾ ਉਹ ਹਰਜੋਤ ਬੈਂਸ ਜਿਹਨੂੰ ਉਹ ਮਜੀਠੀਆ ਕਹਿੰਦਾ ਹੁੰਦਾ ਕੀ ਉਹ ਬੱਗੂ ਗੋਸ਼ਾ, ਕੀ ਜਲੂਸ ਕਢਾਉਂਦੇ ਫਿਰਦੇ ਸਾਡਾ ਉੱਥੇ ਜਾ ਕੇ, ਕਿਵੇਂ ਚੱਕ ਕੇ ਲੈ ਕੇ ਜਾ ਰਹੇ ਆ ਉਹਨੂੰ, ਮਤਲਬ ਪੁਲਿਸ ਵਾਲੇ। ਕਿਹੜੇ ਡਰਾਮੇ ਤੁਸੀਂ ਕਰਨ ਲੱਗੇ ਇੱਕ ਗੰਦੇ ਆਦਮੀ ਪਿੱਛੇ ਜਿਹਨੇ ਠੱਗੀ ਮਾਰੀ ਐਡੀ ਵੱਡੀ ਦੋ ਸਟੇਟਾਂ ਦੇ ਨਾਲ ਤੇ ਗਾਂਹ ਮੁਲਕ ਨਾਲ ਵੱਡੇ ਸਾਰੇ ਨਾਲ ਮਾਰਨ ਨੂੰ ਫਿਰਦਾ। ਇਹੋ ਜਿਹਾ ਗੰਦ ਮਗਰੋਂ ਲੱਥਾ।
ਬਿਲਕੁਲ ਜੀ, ਉਹੀ ਐਕਸਾਈਜ਼ ਦਾ ਮਸਲਾ ਜਿਹੜਾ ਪੰਜਾਬ 'ਚ ਉਸੇ ਤਰ੍ਹਾਂ ਸ਼ਰਾਬ ਦੀ ਪਾਲਿਸੀ ਇੱਥੇ ਵੀ ਉਹੀ ਹੈ। ਜੀ ਜੀ।
ਉਹੀ ਮੈਂ ਉਹੀ ਦੱਸਣਾ ਚਾਹੁੰਦਾ ਵੀ ਗੱਲ ਤਾਂ ਉਹੀ ਹੈ, ਜੇ ਸਿਸੋਦੀਏ ਨੂੰ ਜ਼ਮਾਨਤ ਨਹੀਂ ਮਿਲੀ ਸਾਲ ਹੋ ਗਿਆ ਤਾਂ ਕਾਗਜ਼ਾਂ ਕਰਕੇ ਹੀ ਨਹੀਂ ਮਿਲੀ ਨਾ। ਕਿੰਨੀ ਕੁ ਦੇਰ ਤੱਕ ਇਹ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਉਹ ਆਪਣੀ ਮਨਮਰਜ਼ੀ ਕਰ ਸਕਦਾ ਜਾਂ ਸਿਸਟਮ ਦਾ ਗੁਲਾਮ ਹੈ। ਆਫਟਰ ਆਲ ਤਾਂ ਜੇ ਡਾਕੂਮੈਂਟ ਸਾਹਮਣੇ ਹੈਗੇ ਤਾਂ ਉਹਦੇ ਤੇ ਕਾਰਵਾਈ ਹੋ ਰਹੀ ਹੈ ਨਾ। ਕਿੰਨੀ ਬੇਸ਼ਰਮੀ ਨਾਲ ਇਹਨੇ 12-13 ਸੰਮਣ ਜਿਹੜੇ ਹੈਗੇ ਆ ਉਹ ਡਿਲੇ ਕੀਤੇ ਆ। ਆਪ ਰੌਲਾ ਪਾਉਂਦੇ ਹੁੰਦੇ ਸੀ ਸ਼ੀਲਾ ਦੀਕਸ਼ਿਤ ਵੇਲੇ ਵੀ ਹਾਂ ਪਹਿਲਾਂ ਅਰੈਸਟ ਹੋਣੀ ਚਾਹੀਦੀ ਹੈ, ਇਨਕੁਆਰੀ ਬਾਅਦ 'ਚ ਹੋਣੀ ਚਾਹੀਦੀ ਹੈ।
ਜੀ।
ਸਾਰੀਆਂ ਚੀਜ਼ਾਂ ਹੀ ਜਿਹੜਾ ਬੇਅੰਤ ਜੀ, ਇਹ ਬਿਲਕੁਲ ਉਹਦੇ ਉਲਟ ਚੱਲੇ ਆ। ਜੋ ਇਹਨਾਂ ਨੇ ਕਿਹਾ ਸੀਗਾ ਬਿਲਕੁਲ ਐਕਸਪੋਜ਼ ਹੋ ਗਿਆ। ਅੱਜ ਇਹ ਪੰਜਾਬ ਵਿੱਚ ਦੁਬਾਰਾ ਇਲੈਕਸ਼ਨ ਹੋ ਜਾਣ ਤਾਂ 92 ਚੋਂ ਇੱਕ ਸੀਟ ਨਹੀਂ ਆਉਂਦੀ, ਕਿਉਂਕਿ ਮਜਬੂਰੀ ਹੈ ਲੋਕਾਂ ਦੀ, ਲੋਕਾਂ ਕੋਲ ਆਪਸ਼ਨ ਕੋਈ ਨਹੀਂ ਹੈਗੀ, ਇਸ ਕਰਕੇ ਸਭ ਕੁਝ ਵੰਡਿਆ ਜਾਂਦਾ ਹੁੰਦਾ। ਤੋ ਜੋ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ, ਉੱਥੋਂ ਇਹਨਾਂ ਦੀਆਂ ਬੇਸ਼ਰਮੀਆਂ ਜਿਹੜੀਆਂ ਹੈਗੀਆਂ ਲੋਕ ਵੇਖ ਰਹੇ ਆ, ਕਿਸ ਤਰੀਕੇ ਨਾਲ ਉੱਥੇ ਭੱਜ ਕੇ ਮੰਤਰੀ ਪਹੁੰਚ ਰਹੇ ਆ ਤੇ ਇੱਥੇ ਜਿਹੜੀਆਂ ਲਾਸ਼ਾਂ ਪਈਆਂ ਉਹਦੇ ਤੇ ਕੋਈ ਗੱਲਬਾਤ ਕਰਕੇ ਆਉਣ ਨੂੰ ਤਿਆਰ ਵੀ ਨਹੀਂ। ਕੋਈ ਇਹਨਾਂ ਦਾ ਮੰਤਰੀ ਲੋਕਲ ਜਿਹੜਾ ਉਸ ਏਰੀਏ ਦਾ ਹੋਵੇ, ਦੂਜੇ ਨੰਬਰ ਦਾ ਐਕਸਾਈਜ਼ ਮਿਨਿਸਟਰ ਵੀ ਹੋਵੇ, ਤੇ ਉਹ ਮੌਕੇ ਤੇ ਆ ਕੇ ਜਿਹੜਾ ਹਾਅ ਦਾ ਨਾਅਰਾ ਵੀ ਨਾ ਮਾਰੇ, ਲਾਸ਼ਾਂ ਤੇ ਆਉਣੋਂ ਵੀ ਹਟ ਗਏ ਇਹ।
ਹਾਂਜੀ, ਬਿਲਕੁਲ।
ਮਤਲਬ ਆਮ ਤੌਰ ਤੇ ਪੋਲੀਟੀਕਲ ਬੰਦੇ ਵਿਆਹ ਸ਼ਾਦੀਆਂ ਤੇ ਆਉਂਦੇ ਆ।
ਮੈਂ ਉਹੀ ਸਵਾਲ ਮੇਰਾ ਕਰ ਰਿਹਾ ਸੀ ਵੀ 92 MLA ਉੱਥੇ ਪਹੁੰਚ ਗਏ ਆ।
ਤੁਹਾਡੇ ਸਵਾਲ ਤੋਂ ਬਿਨਾਂ ਹੀ ਮੈਂ ਜਵਾਬ ਦੇ ਦਿੰਦਾ, ਤੁਹਾਡੇ ਸਵਾਲ ਤੋਂ ਬਿਨਾਂ ਹੀ ਜਵਾਬ ਲੈ ਲਓ ਕਿ ਜਦੋਂ ਲੋਕ ਜਿਹੜੇ ਆਮ ਤੌਰ ਤੇ ਇਹ ਮੰਨਦੇ ਆ ਕਿ ਪੋਲੀਟੀਕਲ ਬੰਦੇ ਜਾਂ ਵਿਆਹਾਂ ਸ਼ਾਦੀਆਂ ਤੇ ਆਉਂਦੇ ਆ ਜਾਂ ਮਰਗਾਂ ਤੇ ਆਉਂਦੇ, ਤੁਸੀਂ ਮਰਗਾਂ ਤੇ ਵੀ ਜੇ ਆਉਣੋਂ ਹਟ ਗਏ ਤਾਂ ਫਿਰ ਤੁਹਾਡੇ ਤੋਂ ਕਿਸੇ ਨੇ ਕੀ ਰਗੜ ਕੇ ਤੁਹਾਨੂੰ ਫੋੜੇ ਤੇ ਲਾਉਣਾ ਹੈ।
ਜੀ। ਜੀ। ਜੀ।
ਤੋ ਇਸ ਕਰਕੇ ਇਹ ਜਿਹੜਾ ਹੈਗਾ ਜਿਸ ਤਰ੍ਹਾਂ ਦਾ ਵੀ ਰੁਝਾਨ ਸਾਹਮਣੇ ਚੱਲ ਰਿਹਾ, ਉਹ ਇਹਨਾਂ ਦੀ ਦਿਵਾਲੀਆਪਨ ਸਿਆਸੀ ਜਿਹੜਾ ਹੈਗਾ ਉਹਦੇ ਦਿਖਾਈ ਦੇ ਰਿਹਾ। ਨਾ ਇਹਨਾਂ ਨੂੰ ਅਕਲ ਹੈ, ਨਾ ਇਹਨਾਂ ਨੂੰ ਮਤਲਬ ਜਿਹੜੀ ਹੈਗੀ ਕੋਈ ਸੈਂਸ ਹੈਗੀ ਕਿ ਕਿਹੜੇ ਵੇਲੇ ਕਦੋਂ ਗੱਲ ਕਰਨੀ ਹੈ। ਕੱਲ੍ਹ ਜਿਹੜਾ ਮੀਤ ਹੇਰ ਕੈਂਡੀਡੇਟ ਹੈ ਜਿਹੜਾ, ਉਹਨੇ ਲਾਇਆ ਹੋਇਆ, ਮੈਂ ਕੱਲ੍ਹ ਵੀ ਇੱਕ ਦੋ ਗੱਲਬਾਤ ਕੇ ਗਾਣਾ ਲਾਇਆ ਹੋਇਆ ਆਪਣੇ ਫੇਰ ਉਹਦੇ ਤੇ, ਜੱਟ ਖੁੱਤੀਆਂ ਪਾਉਣ ਦੀ ਫੇਰ ਤਿਆਰੀ ਕਰਦਾ।
ਹੂੰ।
ਜੱਟ ਫੇਰ ਜੱਟ ਪਹਿਲੀ ਗੱਲ ਤਾਂ ਜੱਟ ਵਾਸਤੇ ਘਰੋਂ ਨਿਕਲਣਗੇ, ਬਾਕੀ ਜਿਹੜੀਆਂ ਕੌਮਾਂ ਉਹ ਇਨਸਾਨ ਨਹੀਂ ਵਸਦੇ ਇੱਥੇ।
<laughs> ਜੀ।
ਇਹ ਕਿੱਡੀ ਗੱਲ ਵਾਲੀ ਗੱਲ ਹੈ, ਇਹੋ ਜਿਹੀ ਗੱਲਾਂ ਜਿਹੜੀਆਂ ਗਾਣਿਆਂ ਨੂੰ ਮਤਲਬ ਇਹੋ ਜਿਹੇ ਪ੍ਰਮੋਟ ਕਰਨਾ ਤੁਸੀਂ, ਜਿਹੜੀ ਚੀਜ਼ਾਂ ਵੰਡੀਆਂ ਪਾਉਂਦੀਆਂ ਹੁਣ ਗਾਉਣ ਵਾਲੇ ਤਾਂ ਜਿਹੜੇ ਹੁੰਦੇ ਉਹਨਾਂ ਨੇ ਤਾਂ ਗੰਦ ਜਿਹੜਾ ਪਾਇਆ ਹੀ ਇਹੋ ਜਿਹਾ ਪਾਇਆ, ਤੁਸੀਂ ਗਾਂਹ ਪ੍ਰਮੋਟ ਉਹਨੂੰ ਅੱਗੇ ਕਰਕੇ ਆਪਣਾ ਕੀ ਵਿਖਾ ਰਹੇ ਹੋ?
ਬਹੁਤ ਵੱਡੀ ਗੱਲ ਸੇਖੋਂ ਸਾਹਿਬ ਤੁਸੀਂ ਕੀਤੀ, ਬਿਲਕੁਲ ਜੀ। ਹੂੰ।
ਹੋਰ ਦੁਨੀਆ ਤੇ ਇੱਥੇ ਕੁਛ ਨਹੀਂ ਵਸਦਾ। ਨਵੇਂ ਪੜ੍ਹੇ ਲਿਖੇ ਮੁੰਡੇ ਆ ਤੇ ਇਹਨਾਂ ਦਾ ਹਾਲ ਵੇਖ ਕੇ ਦੁੱਖ ਹੁੰਦਾ।
ਜੀ।
ਕੈਂਡੀਡੇਟ ਹੈਗਾ ਉਹਨੇ ਆਉਣਾ ਤੇ ਅਗਾਂਹ ਜਿਹੜੀਆਂ ਲਾਸ਼ਾਂ ਪਈਆਂ ਉੱਥੇ ਉਹ ਵੀ ਨਹੀਂ ਪਹੁੰਚਿਆਗਾ। ਇੱਕ ਅਮਨ ਅਰੋੜਾ ਤੀਜਾ, ਉਸ ਨਾਮ 'ਚ ਵੀ ਡੈਥ ਹੋਈ ਹੈ। ਤਿੰਨ ਮੰਤਰੀ ਫਸਦੇ ਆ, ਤੁਸੀਂ ਇੱਕ ਨਾਲ ਗੱਲ ਕਰੋ, ਤਿੰਨਾਂ ਨੂੰ ਲੋਕ ਜੁੱਤੀਆਂ ਮਾਰਨਗੇ, ਇਲੈਕਸ਼ਨ ਸਿਰ ਤੇ ਆਈ ਖੜੀ ਹੈ।
ਜੀ। ਜੀ।
ਤੇ ਹਾਲਾਤ ਇਹਨਾਂ ਦੇ ਸਾਰੇ ਪਾਸੇ ਜਿਹੜੇ ਹੈਗੇ ਆ ਬਿਲਕੁਲ ਇਹਨਾਂ ਦਾ ਬਿਲਕੁਲ ਜਲੂਸ ਨਿਕਲਿਆ ਹੋਇਆ, ਕੁਛ ਇਹਨਾਂ ਕੋਲ ਦੱਸਣ ਨੂੰ ਨਹੀਂ ਹੈਗਾ। ਬੋਰਡ ਇਹਨਾਂ ਦੇ ਇਲੈਕਸ਼ਨ ਕਮਿਸ਼ਨ ਨੇ ਲਵਾਤੇ ਆ, ਹੁਣ ਪੈਸੇ ਲਾ ਕੇ ਲੱਗਣੇ ਆ, ਪੈਸਾ ਤਾਂ ਉਹ ਵੀ ਲੋਕਾਂ ਦਾ ਹੈਗਾ, ਹੋਰ ਫਿਰ ਉਜਾੜਾ ਕਰਨਗੇ। ਤੇ ਆਹ ਜਿਹੜੇ ਸਾਰਾ ਗੰਦ ਇਕੱਠਾ ਹੋ ਕੇ ਇਹ ਵਿੱਚੋਂ ਦਾ ਇਹ ਇਕੱਠੇ ਹੀ, ਇਹ ਤਾਂ ਕਲੀਅਰ ਹੋ ਹੀ ਗਿਆ ਕਿ ਜਦੋਂ ਕਾਂਗਰਸ ਦਾ ਇਹਨਾਂ ਨਾਲ ਆਪ ਨਾਲ ਸਾਰੀ ਇੰਡੀਆ ਮੁਲਕ ਦਾ ਸਮਝੌਤਾ ਹੈ ਤੇ ਇੱਥੇ ਅੱਡੋ ਅੱਡ ਨੇ, ਸਭ ਬਿਲਕੁਲ ਨੂਰਾ ਕੁਸ਼ਤੀ ਕਰ ਰਹੇ ਆ, ਸਭ ਲੋਕਾਂ ਨੂੰ ਦਿਖਾਈ ਦੇ ਰਿਹਾ, ਲੋਕਾਂ ਕੋਲ ਅੱਜ ਆਪਸ਼ਨ ਨਹੀਂ ਹੈਗੀ। ਅੱਜ ਵੀ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੇਖਿਆ ਜੇ ਇਸ ਤਰ੍ਹਾਂ ਦੇ ਰਿਜ਼ਲਟ ਦੇਣ ਦੀ ਲੋਕ ਕੋਸ਼ਿਸ਼ ਕਰਨਗੇ ਕਿ ਇਹਨਾਂ ਨੂੰ ਮਾੜਾ ਮੋਟਾ ਸ਼ੀਸ਼ਾ ਵਿਖਾਇਆ ਜਾ ਸਕੇ। ਅਕਲ ਤਾਂ ਇਹਨੂੰ ਆਉਣੀ ਨਹੀਂ ਹੈ, ਸ਼ੀਸ਼ਾ ਵਿਖਾਇਆ ਜਾ ਸਕਦਾ, 3 ਸਾਲ ਅਜੇ ਹੋਰ ਪਏ ਹੈ। ਤੇ ਬਹੁਤ ਜਿਹੜਾ ਭਿਆਨਕ ਸਮਾਂ ਪੰਜਾਬ ਦਾ ਅਜੇ ਸਿਰ ਤੇ ਖੜਾ ਸਾਡੇ ਤੇ।
ਜੀ।
ਤੇ ਸਾਰੀਆਂ ਹੀ ਗੱਲਾਂ ਜਿਹੜੀਆਂ ਤੁਸੀਂ ਤਿੰਨੇ ਪੁੱਛੀਆਂ ਸੀ, ਤਿੰਨੇ ਦੀਆਂ ਤਿੰਨੇ ਜਿਹੜੀਆਂ ਹੈਗੀਆਂ ਬਿਲਕੁਲ
ਦੋ ਸਵਾਲ ਹੋਰ ਮੈਂ ਜੀ ਮੇਰੇ ਦਿਮਾਗ 'ਚ ਆ ਰਹੇ ਆ।
ਜੀ।
ਇੱਕ ਤਾਂ MP ਦੀਆਂ ਵੋਟਾਂ ਵਿੱਚ ਪੰਜਾਬ ਦਾ ਕਿਹੋ ਰੁਝਾਨ ਹੋਊਗਾ, ਦੂਸਰਾ ਜਿੱਦਾਂ ਤਰਨਤਾਰਨ ਦੇ ਵਿੱਚ 100 ਤੋਂ ਵੱਧ ਮੌਤਾਂ ਹੋਈਆਂ ਸਨ ਸ਼ਰਾਬ ਦੇ ਨਾਲ, ਹੁਣ ਤਾਂ ਕੁਝ ਨਹੀਂ ਬਣਿਆ, ਕੀ ਇੱਥੇ ਵੀ ਜਿਹੜੀਆਂ ਮੌਤਾਂ ਗਰੀਬ ਪਰਿਵਾਰਾਂ ਦੀ ਹੋਈਆਂ, ਮਜ਼ਦੂਰ ਪਰਿਵਾਰਾਂ ਦੇ ਪਰਿਵਾਰ ਵਿਲਕਦੇ ਰਹਿਣਗੇ, ਉਹਨਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ? ਕਿਉਂਕਿ ਇਹਨਾਂ ਨੇ ਉੱਥੇ ਕਿਹਾ ਸੀ ਵੀ 302 ਦਾ ਪਰਚਾ ਵੀ ਕੱਟੋ ਤੇ ਉਹਨਾਂ ਪਰਿਵਾਰਾਂ ਨੂੰ ਮਾਇਕ ਸਹਾਇਤਾ ਤੇ ਨੌਕਰੀਆਂ ਵੀ ਦਿਓ। ਹੁਣ ਇਹ ਸਰਕਾਰ ਇਹ ਸਭ ਕੁਝ ਕਰੂਗੀ?
ਦੇਖੋ।
ਦੇਖੋ, ਇਲੈਕਸ਼ਨ ਦੇ ਰੁਝਾਨ ਦਾ ਤਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਕਿ ਲੋਕਾਂ ਕੋਲ ਆਪਸ਼ਨ ਕੋਈ ਨਹੀਂ ਹੈਗੀ।
ਜੀ।
ਅਸੀਂ ਇੱਕ ਆਪਸ਼ਨ ਦੇਣ ਦੀ ਤੁਸੀਂ ਕਹਿ ਦਿੱਤਾ ਵੀ ਚੋਣ ਲੜ ਰਹੇ ਹੋ, ਮੈਂ ਚੋਣ ਲੜਨ ਬਾਰੇ ਕੋਈ ਅਜੇ ਐਲਾਨ ਨਹੀਂ ਕੀਤਾ। ਅਸੀਂ ਵਿਚਾਰ ਕਰ ਰਹੇ ਹਾਂ, ਦੇਖ ਰਹੇ ਹਾਂ ਵੀ ਸ਼ਾਇਦ ਜੇ ਚੋਣਾਂ ਲੜ ਕੇ ਲੋਕਾਂ ਦੇ ਵਿੱਚ ਇੱਕ ਮੈਸੇਜ ਚਲਾ ਜਾਵੇ।
ਜੀ।
ਸਾਰੀਆਂ ਚੋਣਾਂ ਜਿਹੜੀਆਂ ਹੁੰਦੀਆਂ ਕੋਈ ਜਿੱਤਣ ਵਾਸਤੇ ਨਹੀਂ ਲੜੀਆਂ ਜਾਂਦੀਆਂ, ਕੁਝ ਆਪਣੀ ਹੋਂਦ ਨੂੰ ਰੱਖਣ ਵਾਸਤੇ, ਕੁਝ ਆਪਣੇ ਮੈਸੇਜ ਦੇਣ ਵਾਸਤੇ ਵੀ ਲੜੀਆਂ ਜਾਂਦੀਆਂ ਹੁੰਦੀਆਂ। ਤਾਂ ਅਸੀਂ ਵਿਚਾਰ ਕਰ ਰਹੇ ਹਾਂ ਇਹਦੇ ਤੇ, ਆਉਣ ਵਾਲੇ ਦਿਨਾਂ 'ਚ ਐਲਾਨ ਕਰਾਂਗੇ ਜੇ ਇਲੈਕਸ਼ਨ ਲੜਨੀ ਹੋਈ।
ਬਿਲਕੁਲ ਜੀ, ਬਿਲਕੁਲ।
ਅਜੇ ਐਲਾਨ ਕੋਈ ਨਹੀਂ ਕੀਤਾ ਹੈਗਾ, ਵਿਚਾਰ ਜ਼ਰੂਰ ਚੱਲ ਰਿਹਾ, ਇਨਕਾਰ ਨਹੀਂ ਹੈਗਾ। ਤਾਂ ਜ਼ਰੂਰ ਜਿਹੜਾ ਹੈਗਾ ਇੱਕ ਮੈਸੇਜ ਸੰਗਰੂਰ ਤੋਂ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸੰਗਰੂਰ ਦੇ ਲੋਕ ਜਾਗਰੂਕ ਹੈ। ਮੇਰੇ ਤੋਂ ਪੁੱਛ ਲੈਂਦੇ ਤੁਸੀਂ ਸੰਗਰੂਰ ਕਿਉਂ ਗਏ? ਮੈਂ ਕਿਹਾ ਲੋਕ ਚੰਗੇ ਹੈ, ਚੰਗੇ ਤੋਂ ਭਾਵ ਸਿਆਣੇ ਹੈਗੇ, ਚੰਗੇ ਤਾਂ ਸਾਰੇ ਹੀ ਹੈ।
ਬਿਲਕੁਲ ਜੀ, ਇਨਕਲਾਬੀ ਲੋਕ ਹੈ ਜੀ, ਬਿਲਕੁਲ।
ਮਤਲਬ ਜਿਹੜੇ ਵਿਜ਼ਨ ਨਾਲ ਵੋਟ ਪਾਉਂਦੇ ਆ, ਉਹਨਾਂ ਨੇ 4 ਮਹੀਨਿਆਂ ਬਾਅਦ ਇਹਨਾਂ ਨੂੰ ਅੱਗੇ ਸ਼ੀਸ਼ਾ ਵਿਖਾਤਾ ਸੀ ਸਰਕਾਰ ਨੂੰ, ਉਹਨੂੰ ਸਿਮਰਨਜੀਤ ਮਾਨ ਨੂੰ ਜਿਤਾ ਕੇ, ਭਾਵੇਂ ਉਹ ਕੈਂਡੀਡੇਟ ਕਿਸੇ ਕੰਮ ਦਾ ਹੋਵੇ ਨਾ ਹੋਵੇ, ਪਰ ਇਹ ਸਬਕ ਸਿਖਾਉਣਾ ਜਾਣਦੇ ਆ। ਹੁਣ ਅਸੀਂ ਇਹੀ ਉੱਥੇ ਹਾਰਾ ਨਾਰਾ ਮਾਰਨਾ ਵੀ ਤੁਸੀਂ ਸਬਕ ਸਿਖਾਉਂਦੇ ਸਿਖਾਉਂਦੇ ਭੁੱਲ ਨਾ ਜਾਏ ਜੇ ਪਿਛਲਿਆਂ ਨੂੰ, ਜਿਹੜੇ ਅਕਾਲੀ ਕਾਂਗਰਸੀ ਤੇ ਮਾਨ ਵਗੈਰਾ ਹੈਗੇ, ਸਰ ਨੇ ਪੰਜਾਬ ਦੀ ਬਰਬਾਦੀ 'ਚ ਬਰਾਬਰ ਦਾ ਹਿੱਸਾ ਪਾਇਆ ਹੋਇਆ, ਇੱਕ ਦੂਜੇ ਤੋਂ ਵੱਧ ਕੇ ਪਾਇਆ ਹੋਇਆ, ਤੇ ਇਹਨਾਂ ਨੂੰ ਯਾਦ ਰੱਖਣਾ। ਆਉਣ ਵਾਲੇ ਸਮੇਂ ਵਿੱਚ ਕੋਈ ਨਵੇਂ ਉਮੀਦਵਾਰ ਜਿਹੜੇ ਹੈ ਚੁਣੀਏ। ਮੈਂ ਵੀ ਉੱਥੇ ਯਾਦ ਜੇ ਇਲੈਕਸ਼ਨ ਮੈਂ ਲੜਿਆ ਤਾਂ ਮੈਂ ਆਪਣੀ ਆਪਸ਼ਨ ਵੀ ਦੇਵਾਂਗਾ, ਭਾਈ ਤੁਹਾਨੂੰ ਠੀਕ ਲੱਗਦਾ ਤਾਂ ਵੋਟ ਪਾਇਆ ਜੇ, ਨਹੀਂ ਤਾਂ ਨੋਟਾ ਦਾ ਬਟਨ ਹੈਗਾ, ਹੋਰ ਕੋਈ ਚੰਗਾ ਬੰਦਾ ਲੜ ਸਕਦਾ, ਉਹਦੇ ਨਾਲ ਗੱਲ ਕੀਤੀ ਜਾ ਸਕਦੀ ਹੈ। ਇਸ ਕਰਕੇ ਨਵੀਂ ਬਦਲ ਵਾਲੇ ਪਾਸੇ ਜਾਣਾ ਪਊਗਾ, ਸਿਆਸਤ ਦੇ ਉਲਟ ਚੱਲਣਾ ਪਊਗਾ। ਸਿਆਸਤ ਦੁਸ਼ਮਣ ਸਾਬਤ ਹੋਈ ਹੈ, ਸਿਆਸਤ ਨੂੰ ਜਿਹੜਾ ਟਾਰਗੇਟ ਕਰਾਊਗਾ ਜਦੋਂ ਪੰਜਾਬ, ਅੱਜ ਜੇ ਅਸੀਂ ਸੰਗਰੂਰ ਵਿੱਚ ਕਰ ਲਾਂਗੇ ਤੇ ਕੱਲ੍ਹ ਨੂੰ ਪੰਜਾਬ 'ਚ ਮੈਸੇਜ ਚਲਾ ਜਾਊਗਾ 27 ਦੇ ਵਿੱਚ।
ਜੀ।
ਇਸ ਕਰਕੇ ਸਾਰੀ ਕਵਾਇਦ ਜਿਹੜੀ ਹੈਗੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਪੰਜਾਬ 27 ਦੇ ਵਿੱਚ ਬਚਾਉਣਾ ਕਿਵੇਂ ਇਹਨਾਂ ਗਿਰਝਾਂ ਤੋਂ, ਇਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜੀ।
ਕੁਝ ਬੰਦੇ ਥੋੜ੍ਹੇ ਬਹੁਤ ਲੋਕ, ਉਹ ਮੈਨੂੰ ਲੱਗਦਾ ਕਿ ਕਾਫਲਾ ਵੱਡਾ ਹੋਊਗਾ ਤਾਂ ਸ਼ਾਇਦ ਅਸੀਂ ਸਫਲ ਹੋ ਸਕਾਂਗੇ। ਕੋਸ਼ਿਸ਼ ਪੂਰੀ ਹੈ, ਪਰ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਲੱਗਦਾ ਕਿ ਜਿਹੜਾ ਹੈਗਾ ਕੋਈ ਸਮਾਂ ਬਦਲੂਗਾ ਤੇ ਪੰਜਾਬ ਦਾ ਜਿਹੜਾ ਹੈਗਾ ਫਿਰ ਤੋਂ ਖੁਸ਼ਹਾਲੀ ਵਾਲੇ ਰਸਤੇ 'ਤੇ ਤੁਰੂਗਾ। ਜੀ,
ਤਰਨ ਤਾਰਨ ਦੀਆਂ ਜਿਹੜੀਆਂ ਮੌਤਾਂ ਹੋਈਆਂ ਸਨ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਬਣਦੀ। ਹੁਣ ਇੱਥੇ ਦੀਆਂ ਮੌਤਾਂ ਤੋਂ ਬਾਅਦ ਸਰਕਾਰ ਲੱਗਦਾ ਕਿ ਕੋਈ ਤੁਹਾਡੇ ਘਰ ਇੱਥੇ ਕਾਰਵਾਈ ਕਰੂਗੀ ਜਾਂ ਉਹਨਾਂ ਨੂੰ ਇਨਸਾਫ ਮਿਲੇਗਾ?
ਤਰਨ ਤਾਰਨ ਦੀ ਗੱਲ ਹੀ ਪਹਿਲਾਂ ਕਰ ਲੈਂਦੇ ਹਾਂ। ਮੈਂ ਬਿਲਕੁਲ ਇਸ ਗੱਲ ਨੂੰ ਉਸ ਨਾਲ ਜੋੜ ਰਿਹਾ, ਠੀਕ ਹੈ। ਤੇ ਜਿਹੜੀਆਂ 16-17 ਮੌਤਾਂ ਹੋ ਚੁੱਕੀਆਂ, ਅਜੇ ਵੀ ਕੋਈ ਹੋਰ ਮੰਦਭਾਗੀ ਘਟਨਾ ਨਾ ਵਾਪਰੇ, ਮਾੜੀ ਗੱਲ, ਪਰ ਕੁਝ ਨਹੀਂ ਕਿਹਾ ਜਾ ਸਕਦਾ। ਕੁਝ ਲੋਕ ਬਹੁਤ ਜ਼ਿਆਦਾ ਸੀਰੀਅਸ ਪਏ ਹੈ, ਹੋਰ ਮੌਤਾਂ ਹੋਣ ਦੀ ਵੀ ਸੰਭਾਵਨਾ ਹੈ।
ਜੀ।
ਪਰ ਉੱਥੇ ਤੁਸੀਂ 100 ਕਹਿੰਦੇ ਹੋ, ਉੱਥੇ 300 ਤੋਂ ਵੱਧ ਬੰਦਾ ਮਰਿਆ ਸੀਗਾ, ਇਹਨਾਂ ਨੇ ਸਰਕਾਰੀ ਅੰਕੜੇ ਲੁਕੋ ਲਏ ਸੀਗੇ।
ਜੀ।
ਇਸ ਕਰਕੇ ਉਹਦੇ ਵਿੱਚ ਇਹੀ ਹਰਪਾਲ ਚੀਮਾ ਫਿਰ ਜਿਹੜਾ ਹੁਣ ਇੱਥੇ ਜਿਹੜਾ ਮੁਲਜ਼ਮ ਬਣਿਆ ਫਿਰਦਾ, ਇਹ ਉਦੋਂ ਉੱਥੇ ਲੋਕ ਸਭਾ ਦਾ ਆਪਣੇ ਵਿਧਾਨ ਸਭਾ ਦਾ ਸੀਗਾ ਲੀਡਰ, ਤੇ ਉੱਥੇ ਜਾ ਕੇ ਇਹਨੇ ਪੂਰੀ ਉਦੋਂ ਰਾਜਨੀਤੀ ਕੀਤੀ। ਭਗਵੰਤ ਮਾਨ ਆਪ ਗਿਆ, ਜਿਹੜੀ ਤੁਸੀਂ ਗੱਲ ਕਰਦੇ ਹੋ ਚੀਕਾਂ ਮਾਰੀਆਂ। 302 ਦਾ ਪਰਚਾ ਤਾਂ ਹੁਣ ਵੀ ਦਿੱਤਾ ਇਹਨਾਂ ਨੇ, ਪਰ 302 ਬਣਦੀ ਹੋਵੇ ਤਾਂ ਫਿਰ ਨਾ ਪਰਚਾ ਤੁਸੀਂ ਬਣਦੀਆਂ ਧਾਰਾਵਾਂ ਦਾ ਦਿਓ, ਜ਼ਿੰਮੇਵਾਰ ਬੰਦਿਆਂ ਤੇ ਦਿਓ, ਜਿਹਨਾਂ ਦੀ ਨੈਗਲੀਜੈਂਸੀ ਉਹਨਾਂ ਤੇ ਦਿਓ।
ਨਹੀਂ, ਉਦੋਂ ਇਹਨਾਂ ਨੇ ਕਿਹਾ ਸੀ ਮੰਤਰੀਆਂ ਤੇ ਦੇਣਾ ਚਾਹੀਦਾ ਹੈ ਉਦੋਂ।
ਹੁਣ ਨੈਗਲੀਜੈਂਸੀ ਸੁਣੋ, ਨੈਗਲੀਜੈਂਸੀ ਜਿਹੜੀ ਉੱਥੇ ਉਦੋਂ ਇਹਨਾਂ ਨੇ ਕੁਝ ਐਕਸਾਈਜ਼ ਦੇ ਅਫਸਰ ਤੇ ਜਿਹੜੇ ਹੈਗੇ ਆ 2 DSP suspend ਕੀਤੇ ਸੀ।
ਜੀ ਜੀ।
ਕੀ ਦੱਸਿਆ ਉਹਦੇ ਬਾਅਦ 'ਚ ਕਿਸੇ ਦੇ ਖਿਲਾਫ ਕੁਝ ਹੋਇਆ? 4 ਮਹੀਨੇ ਬਾਅਦ ਲੋਕ ਭੁੱਲ ਜਾਂਦੇ ਆ, ਨਵੇਂ ਮੁੱਦੇ ਆ ਜਾਂਦੇ ਆ। ਹੁਣ ਵੀ ਮੈਨੂੰ ਇਹ ਲੱਗ ਰਿਹਾ ਹੈ ਕਿ ਜਿਵੇਂ ਕੇਜਰੀਵਾਲ ਵਾਲਾ ਜਿਹੜਾ ਕੰਮ ਚੱਲ ਪਿਆ, ਉਹਦੇ 'ਚ ਇਹ ਲਾਸ਼ਾਂ ਦੀ ਜਿਹੜੀ ਕਾਵਾਂ ਰੋਲੀ ਹੈ ਉਹ ਜਿਹੜੀ ਹੈਗੀ ਬਿਲਕੁਲ ਰੁਲ ਜਾਣੀ ਹੈ। ਅਸੀਂ ਟਰਾਈ ਤਾਂ ਕਰ ਰਹੇ ਹਾਂ ਬਹੁਤ ਕੋਸ਼ਿਸ਼, ਪਰ ਗੱਲ ਇਹ ਵੀ ਗਰੀਬ ਲੋਕ ਨੇ, ਇੰਨੀ ਹਿੰਮਤ ਕਰਨ ਵਾਸਤੇ ਕੋਈ ਉਹ ਅਗਲੇ ਪਾਸੇ ਆਉਣ ਵਾਲੇ ਮਜ਼ਬੂਤ ਬੰਦੇ ਨਾਲ ਨਹੀਂ ਹੈਗੇ। ਤੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਸਰਕਾਰ ਹੈਗੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਚੋਂ ਖਹਿੜਾ ਤਾਂ ਆਪਣਾ ਛੁਡਾ ਲੂਗੀ, ਪਰ ਜਿਹੜਾ ਇੰਪੈਕਟ ਗਿਆ ਇਹਦਾ ਉਹ ਬਹੁਤ ਮਾੜਾ ਗਿਆ। ਔਰ ਬਿਲਕੁਲ ਜਿਹੜਾ ਈਡੀ ਦੇ ਵਿੱਚ ਰਿਪੋਰਟ ਜਿਹੜੀ ਬਣ ਗਈ ਸੀ ਉਦੋਂ ਪਿਛਲੀ ਤਰਨ ਤਾਰਨ ਦੀ, ਉਹਦੇ ਵਿੱਚ 11 ਐਮਐਲਏ ਮੰਤਰੀਆਂ ਦੇ ਨਾਂ ਆ ਗਏ ਸੀਗੇ ਇਹਨਾਂ ਦੇ ਕਾਂਗਰਸ ਵਾਲਿਆਂ ਦੇ। ਜੇ ਤੁਸੀਂ ਕਾਂਗਰਸ ਵਾਲਿਆਂ ਤੇ ਕਾਰਵਾਈ ਨਹੀਂ ਕਰ ਸਕਦੇ ਤੇ ਫਿਰ ਕੀ ਕਰੋਗੇ?
ਜੀ
ਇੱਥੋਂ ਸਿੱਧ ਹੁੰਦਾ ਇਕੱਠੇ ਆ ਇਹ।
ਜੀ।
ਜਿਹੜੀ ਗੱਲ ਕਰਦੇ ਆਪਾਂ ਵੀ ਜੇ ਕਾਂਗਰਸ ਦੇ ਈਡੀ ਵਾਲੇ ਬੰਦੇ ਜਿਹੜੇ ਪਹਿਲਾਂ ਵਾਲੇ ਹੈਗੇ ਆ, ਪਰਚੇ ਦੇ ਵਿੱਚ ਨਾਮ ਆ ਉਹਨਾਂ ਦੇ, ਤੁਸੀਂ ਉਹਨਾਂ ਨੂੰ ਨਹੀਂ ਕੱਢ ਸਕਦੇ, ਇਹਦਾ ਮਤਲਬ ਤੁਸੀਂ ਇਕੱਠੇ ਹੋ।
ਜੀ।
ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦਿਖਾਈ ਦਿੰਦੀਆਂ
ਉਹ ਤਾਂ ਸੇਖੋਂ ਸਾਹਿਬ ਪਿਛਲੇ ਵਿਧਾਨ ਸਭਾ ਦੇ ਸੈਸ਼ਨ 'ਚ ਪੰਜਾਬ ਦੇ ਲੋਕਾਂ ਨੇ ਬਾਖੂਬੀ ਵੇਖ ਲਿਆ, ਬਾਜਵਾ ਤੇ ਭਗਵੰਤ ਮਾਨ ਸਾਹਿਬ ਆਪਸ 'ਚ ਕੇਵਲ ਲੜਦੇ ਨੇ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਹਟਾਉਣ ਵਾਸਤੇ, ਕਿਉਂਕਿ ਉੱਥੇ ਵਿਚਾਰ ਕੀਤੀ ਜਾ ਸਕਦੀ ਹੈ।
ਜੀ।
ਤੁਸੀਂ ਜਨਾਨੀਆਂ ਵਾਂਗੂ ਮਿਹਣੋ ਮਿਹਣੀ ਹੋ ਰਹੇ ਹੋ, ਲੋਕਾਂ ਦੇ ਮੁੱਦੇ ਤੇ ਵਿਚਾਰੇ ਜਾ ਸਕਦੇ ਸਨ ਵਿਧਾਨ ਸਭਾ 'ਚ।
ਹੂੰ
ਤੁਸੀਂ ਇਹ ਜਿਹੜੇ ਆਪਣੇ ਨਿੱਜੀ ਰੰਜਿਸ਼ਾਂ ਕੱਢਦੇ ਪਏ ਹੋ, ਲੋਕ ਜਾਣਗੇ ਇਸ ਗੱਲ ਨੂੰ।
ਹੂੰ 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 ਮੈਨੂੰ ਠੀਕ ਹੈ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ ਤੇ ਉਮੀਦ ਕਰਦੇ ਹਾਂ ਕਿ ਜਿਹੜਾ ਹੈਗਾ ਆਉਣ ਵਾਲਾ ਸਮਾਂ ਜੇ ਕਿਤੇ ਚੰਗੇ ਲੋਕ ਜਿਹੜੇ ਜਿਨ੍ਹਾਂ ਨੂੰ ਕੋਈ ਆਪਣੀ ਠੱਗੀਆਂ ਮਾਰਨ ਦਾ ਕੰਮ ਨਾ ਹੋਵੇ, ਜਿਨ੍ਹਾਂ ਨੇ ਆਪਦੇ ਨਿੱਜ ਨਾ ਪਾਲਣੇ ਹੋਣ, ਜਿਨ੍ਹਾਂ ਨੇ ਆਪਦੀਆਂ ਫੈਕਟਰੀਆਂ ਚਲਾਉਣੀਆਂ ਹੋਣ, ਜਿਨ੍ਹਾਂ ਨੇ ਆਪਦੀਆਂ ਔਲਾਦਾਂ ਨੂੰ ਸੈੱਟ ਨਾ ਕਰਨਾ ਹੋਵੇ, ਇਹ ਤਾਂ ਇਹਨਾਂ ਦੇ ਤਾਂ ਮੰਤਰੀ ਹੁਣ ਨੌਕਰੀਆਂ ਵੀ ਆਪਦੀਆਂ ਔਲਾਦਾਂ ਦੇਣ ਲੱਗ ਪਏ।
ਜੀ
ਇੰਟਰਵਿਊ ਵੀ ਸਿੱਧਾ ਹੁੰਦਾ, ਇੱਕ ਬੰਦੇ ਦੀ ਨੌਕਰੀ ਨਿਕਲਦੀ ਹੈ, ਇੱਕ ਬੰਦਾ ਸਿਲੈਕਟ ਹੋ ਜਾਂਦਾ। ਆਹ ਹਾਲ ਹੋ ਗਿਆ। ਇਹਨਾਂ ਨੇ ਤਾਂ ਛੱਡੇ ਨਹੀਂ ਕੋਈ ਪਾਸਾ।
ਜੀ ਜੀ।
ਲੋਕਾਂ ਵਾਸਤੇ ਤਾਂ ਕੁਝ ਹੁੰਦਾ, ਲੋਕਾਂ ਦਾ ਰਹਿ ਕੀ ਗਿਆ ਇਹਦੇ ਵਿੱਚ? ਜਿਸ ਬੁਰੇ ਤਰੀਕੇ ਨਾਲ ਇਹ ਲੁੱਟਣ ਪਏ ਸਟੇਟ ਨੂੰ, ਉਸ ਤੋਂ ਤਾਂ ਜਿਹੜਾ ਨਿਰਾਸ਼ਾ ਤਾਂ ਜਿਹੜੀ ਹੁੰਦੀ ਹੁੰਦੀ ਹੈ, ਨਫ਼ਰਤ ਔਰ ਗੁੱਸੇ ਦੀ ਭਾਵਨਾ ਲੋਕਾਂ 'ਚ, ਗੁੱਸੇ ਤੋਂ ਵੀ ਅੱਗੇ ਇਸ ਟਾਈਮ ਮੈਂ ਸੰਗਰੂਰ ਦੇ ਲੋਕਾਂ ਵਿੱਚ ਨਫ਼ਰਤ ਵੇਖ ਰਿਹਾ ਇਹਨਾਂ ਦੇ ਖਿਲਾਫ। ਇਹਦਾ ਜਿਹੜਾ 1 ਤਰੀਕ ਨੂੰ ਜਿਹੜਾ ਦਿਖਾਈ ਦੇ ਜਾਊਗਾ ਤੇ 4 ਨੂੰ ਜੂਨ ਨੂੰ ਜਿਹੜਾ ਹੈਗਾ ਰਿਜ਼ਲਟ ਸਾਹਮਣੇ ਕੋਈ ਨਾ ਕੋਈ ਐਸਾ ਆਊਗਾ ਜਿਹਦੇ ਨਾਲ ਪੰਜਾਬ 'ਚ ਕੋਈ ਨਾ ਕੋਈ ਨਵੀਂ ਹਵਾ ਜਿਹੜੀ ਹੈਗੀ ਉਹ ਜ਼ਰੂਰ ਵਗੂਗੀ, ਤਾਂ ਕਿ ਪੰਜਾਬ ਦਾ ਕੁਝ ਚੰਗਾ ਹੋ ਸਕੇ। ਜੀ,
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸੇਖੋਂ ਸਾਹਿਬ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।